ਅੱਜ ਸਾਡਾ ਖਾਸ ਕਰਕੇ ਸਿੱਖ ਸਮਾਜ ਅੱਧੇ ਤੋਂ ਜ਼ਿਆਦਾ ਕ੍ਰਿਸਚਨ ਹੋ ਗਿਆ। ਬੜਾ ਦੁੱਖ ਲੱਗਦਾ ਜਦੋਂ ਸਾਡੇ ਗੁਰੂਆਂ ਨਾਲ ਟੁੱਟ ਕੇ ਜਦੋਂ ਕ੍ਰਿਸਚਨ ਬਣਦੇ ਜਾਂ ਬਲਾਤਕਾਰੀ ਡੇਰਿਆਂ ਕੋਲ ਜਾਂਦੇ ਨੇ, ਬਾਬਿਆਂ ਕੋਲ। ਮੇਰੀ ਇਹ ਬੇਨਤੀ ਹੈ ਸਾਰੀਆਂ ਸਿੱਖ ਸੰਗਤਾਂ ਨੂੰ, ਸਾਨੂੰ ਇਨਸਾਫ ਦਵਾਇਆ ਜਾਵੇ। ਅੱਜ ਸਾਡਾ ਖਾਸ ਕਰਕੇ ਸਿੱਖ ਸਮਾਜ ਅੱਧੇ ਤੋਂ ਜ਼ਿਆਦਾ ਕ੍ਰਿਸਚਨ ਹੋ ਗਿਆ। ਬੜਾ ਦੁੱਖ ਲੱਗਦਾ ਜਦੋਂ ਸਾਡੇ ਗੁਰੂਆਂ ਨਾਲ ਟੁੱਟ ਕੇ ਜਦੋਂ ਕ੍ਰਿਸਚਨ ਬਣਦੇ ਜਾਂ ਬਲਾਤਕਾਰੀ ਡੇਰਿਆਂ ਕੋਲ ਜਾਂਦੇ ਨੇ, ਬਾਬਿਆਂ ਕੋਲ। ਮੇਰੀ ਇਹ ਬੇਨਤੀ ਹੈ ਸਾਰੀਆਂ ਸਿੱਖ ਸੰਗਤਾਂ ਨੂੰ, ਸਾਨੂੰ ਇਨਸਾਫ ਦਵਾਇਆ ਜਾਵੇ। ਇਹ ਜਿਹੜੀ ਸ਼ਰਾਰਤੀ ਅਨਸਰ ਨੇ ਮਾੜੀ ਹਰਕਤ ਕੀਤੀ ਹੈ, ਅਮਰ ਸਿੰਘ ਸਰਪੰਚ ਪਿੰਡ ਮਧਰੇ ਤੋਂ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ, ਐਕਸ ਸਰਪੰਚ ਹੈ, ਮੌਜੂਦਾ ਸਰਪੰਚ ਹੈ, ਸੌਰੀ। ਉਸ ਤੋਂ ਬਾਅਦ ਉਹਨਾਂ ਦਾ ਬੇਟਾ ਸੁਖਜਿੰਦਰ ਸਿੰਘ, ਇੱਕ ਵੀਰ ਹੋਰ ਨੇ ਬਾਜ ਸਿੰਘ, ਉਹਨਾਂ ਦੀ ਭੈਣ ਜੀ ਇਸ ਬੱਸ ਦੇ ਵਿੱਚ ਬੈਠ ਕੇ ਸਵੇਰੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਸਾਰੀਆਂ ਸੰਗਤਾਂ ਨੂੰ ਬਹੁਤ ਚੰਗੇ ਨੇ ਭੈਣ ਜੀ, ਉਹਨਾਂ ਦੀ ਮੈਂ ਸੋਚ ਨੂੰ ਸਲੂਟ ਕਰਦਾ, ਪਰ ਉਹਨਾਂ ਦੇ ਘਰ ਵਾਲੇ ਨੇ ਇਹ ਜਿਹੜੀ ਮਾੜੀ ਹਰਕਤ ਕੀਤੀ ਹੈ ਸਿੱਖ ਸੰਗਤਾਂ ਦੇ ਨਾਲ, Darbar Sahib ਜਾਣ ਵਾਲੀਆਂ ਸੰਗਤਾਂ ਦੇ ਨਾਲ। ਹੁਣ ਨਾ ਤਾਂ ਸੰਗਤਾਂ ਕਹਿ ਰਹੀਆਂ ਨੇ, ਮੇਰੀ ਫੈਮਿਲੀ ਖੁਦ ਵਿੱਚ ਸੀ, ਰਾਤ ਉਹਨਾਂ ਰੋ ਰੋ ਕੇ ਗੱਲ ਦੱਸੀ, ਉੱਥੇ ਗੋਲੀ ਵੀ ਚੱਲੀ, ਲੜਾਈ ਝਗੜਾ ਦੋ ਪਰਿਵਾਰਾਂ ਦਾ ਸੀ, ਪਰ ਸੰਗਤਾਂ ਕਹਿੰਦੀਆਂ ਅਸੀਂ Darbar Sahib ਜਾਣਾ ਬੰਦ ਕਰ ਦੇਣਾ ਹੈ। Darbar Sahib ਦੀ ਸੰਗਤ ਨਾਲ ਜੇ ਕੁਝ ਹੋ ਗਿਆ, ਅਸੀਂ ਹੋਰ ਦੱਸੋ ਕਿੱਧਰ ਜਾਵਾਂਗੇ? ਡਰਾਈਵਰ ਕਹਿੰਦਾ ਕਿ ਮੈਂ ਬੱਸ ਨਹੀਂ ਲੈ ਕੇ ਜਾਣੀ, ਬੱਸ ਮੇਰਾ ਐਂਡ ਹੈ, ਅੱਜ ਤੋਂ ਬਾਅਦ ਮੈਂ ਮਰਨਾ ਨਹੀਂ ਭਰਾ। ਪਰ ਜ਼ਿੰਮੇਵਾਰੀ ਅਸੀਂ ਚੁੱਕੀ ਸੀ। ਮੇਰੀਆਂ ਸਿੱਖ ਸੰਗਤਾਂ ਨੂੰ, ਸਿੱਖ ਪੰਥ ਆਗੂਆਂ ਨੂੰ ਬੇਨਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਇਸ ਟਾਈਮ ਅਸੀਂ ਇਕੱਲੇ ਹਾਂ, ਕਿਉਂਕਿ ਜੇ ਇਦਾਂ ਹੀ Darbar Sahib ਤੋਂ ਬੱਸਾਂ ਬੰਦ ਹੋਣ ਲੱਗ ਪਈਆਂ ਤੇ ਬਹੁਤ ਔਖਾ ਹੋ ਜਾਊਗਾ ਕਿਤੇ ਨਾ ਕਿਤੇ। ਜੇ ਜਿਹੜਾ ਸਾਡਾ ਸਿੱਖ ਸਮਾਜ ਪਾਸੇ ਆਸੇ ਜਾ ਰਿਹਾ, ਕਬਰਾਂ ਨੂੰ ਪੂਜ ਰਿਹਾ, ਕ੍ਰਿਸਚਨ ਬਣ ਰਿਹਾ। ਮੈਂ ਕ੍ਰਿਸਚਨ ਧਰਮ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜੇ ਉਸ ਧਰਮ ਦੇ ਵਿੱਚ ਨੇ ਉਹਨਾਂ ਨੂੰ ਧਰਮ ਮੁਬਾਰਕ, ਪਰ ਸਾਡੇ ਜਿਹੜੇ ਇੱਕ ਸਮੁੰਦਰ ਹੈ ਸਿੱਖ ਇਤਿਹਾਸ, ਸਾਡੇ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਆਪਦੇ ਛੋਟੇ ਛੋਟੇ ਬੱਚੇ ਵਾਰ ਦਿੱਤੇ, ਫਿਰ ਵੀ ਸਾਡੇ ਲੋਕ ਛੱਡ ਛੱਡ ਕੇ ਜਾ ਰਹੇ ਨੇ ਲਾਲਚਾਂ ਨੂੰ ਦੇਖ ਕੇ। ਇਸ ਲਈ ਮੇਰੀ ਬੇਨਤੀ ਹੈ, ਵੀਡੀਓ ਬਹੁਤ ਲੰਮੀ ਹੋ ਗਈ, ਮੈਂ ਸਮਾਪਤੀ ਕਰਨੀ ਚਾਹੁੰਦਾ ਕਿ ਮੈਨੂੰ ਇਨਸਾਫ ਦਵਾਇਆ ਜਾਵੇ, ਇਹ ਸਾਡੀਆਂ ਬੀਬੀਆਂ ਭੈਣਾਂ ਨੂੰ ਇਨਸਾਫ ਦਵਾਇਆ ਜਾਵੇ। ਬੱਸ ਦੀ ਤੋੜ ਭੰਨ ਹੋਈ ਹੈ, ਡਰਾਈਵਰ ਵੀਰ ਨੂੰ ਇਨਸਾਫ ਦਵਾਇਆ ਜਾਵੇ, ਉੱਥੇ ਗੋਲੀ ਵੀ ਚੱਲੀ ਹੈ। ਵੀਰ ਮੇਰੇ, ਮੇਰਾ ਮੋਬਾਈਲ ਨੰਬਰ 97810 34824, ਜਸਵੀਰ ਸਿੰਘ ਜੱਸਾ ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ। ਅਮਰ ਸਿੰਘ ਸਰਪੰਚ ਦਾ ਬੇਟਾ ਜਿਹੜਾ, ਸੰਗਤਾਂ ਤੋਂ ਪੁੱਛਣ ਮੁਤਾਬਕ ਉਹਨੇ ਓਵਰਡੋਜ਼ ਨਸ਼ਾ ਕੀਤਾ ਹੋਇਆ ਸੀਗਾ। ਮੇਰੀ ਇਹ ਬੇਨਤੀ ਹੈ, ਉਸ ਬੰਦੇ ਦਾ ਡੋਪ ਟੈਸਟ ਵੀ ਕਰਵਾਇਆ ਜਾਵੇ। ਇੰਨੀਆਂ ਕੁ ਗੱਲਾਂ ਕਹਿੰਦਾ ਤੁਹਾਡੇ ਤੋਂ ਆਗਿਆ ਲੈਣੀ ਚਾਹੁੰਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਸਾ ਸਿੰਘ ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਇਸ ਵੀਡੀਓ 'ਚ ਦੱਸ ਰਿਹਾ ਕਿ ਜਿਹੜੀ Darbar Sahib ਪਿਛਲੇ ਐਤਵਾਰ ਬੱਸ ਜਾ ਰਹੀ ਸੀ, ਕੱਲ੍ਹ ਜਿਹੜੀ ਗਈ ਆ, ਉਹਦੇ 'ਚ ਭੰਨ ਤੋੜ ਕੀਤੀ ਗਈ ਆ। ਬੱਸ ਦੇ ਵਿੱਚ ਵੜ ਕੇ ਸੰਗਤਾਂ ਬੈਠੀਆਂ ਸੀ, ਬੀਬੀਆਂ ਭੈਣਾਂ ਬੈਠੀਆਂ ਸੀ, ਇੱਕ ਨੌਜਵਾਨ ਨੂੰ ਬੱਸ ਦੇ ਵਿੱਚ ਹੀ ਵੀ 15-20 ਸ਼ਰਾਰਤੀ ਅਨਸਰਾਂ ਵੱਲੋਂ ਕੁੱਟ ਕੇ ਕੁੱਟਿਆ ਗਿਆ।
ਤੇ ਸੰਗਤਾਂ ਵਿੱਚ ਬਹੁਤ ਸਹਿਮ ਗਈਆਂ ਸਨ। ਪਹਿਲੀ ਧਿਰ ਦਾ ਸਾਨੂੰ ਪਤਾ ਲੱਗਿਆ ਸੀ ਪਿੰਡ ਮਧਰੇ ਤੋਂ, ਜੋ ਮੈਂ ਆਪ ਨੂੰ ਬੋਲ ਕੇ ਦੱਸਿਆ, ਬਾਰਡਰ ਰੋਡ। ਦੂਸਰੀ ਧਿਰ ਦਾ ਸਾਨੂੰ ਸੰਗਤਾਂ ਵੱਲੋਂ ਥੋੜ੍ਹਾ ਜਿਹਾ ਲੇਟ ਪਤਾ ਲੱਗਿਆ, ਉਹ ਵੀ ਧਿਰ ਦਾ ਅਸੀਂ ਨਾਂ ਦੱਸ ਰਹੇ ਹਾਂ। ਦੋਨਾਂ ਧਿਰਾਂ ਨੂੰ ਹੀ ਗੁਰੂ ਰਾਮਦਾਸ ਪਾਤਸ਼ਾਹ ਦੀਆਂ ਸੰਗਤਾਂ ਵੱਲੋਂ ਮਾਫੀ ਮੰਗਣੀ ਪੈ ਗਈ, ਤਾਂ ਸਾਡਾ ਰਾਜੀਨਾਮਾ ਹੈ। ਗੁਰੂ ਵੀ ਕਹਿੰਦਾ ਕਿ ਇੱਕ ਇੱਕ ਵਾਰੀ ਜ਼ਰੂਰ ਮੌਕਾ ਦੇਣਾ ਚਾਹੀਦਾ। ਪਿੰਡ ਵਾਘੇ ਵਾਲੇ ਤੋਂ ਨੌਜਵਾਨ ਨੇ, ਪਿੰਡ ਪੀਰੂ ਵਾਲੇ ਤੋਂ ਬਿੰਦਰ ਸਿੰਘ, ਪਿੰਡ ਵਾਘੇਵਾਲ ਤੋਂ ਨੌਜਵਾਨ ਨੇ ਜਿਹੜੇ ਮੁੰਡੇ ਬੁਲਾਏ ਸੀ 25 ਤੋਂ 30, ਸੁਣਨ ਚ ਆਈ, ਗਿਣਤੀ ਵੱਧ ਵੀ ਸਕਦੀ, ਘੱਟ ਵੀ ਸਕਦੀ। ਜਦੋਂ ਪਹਿਲਾਂ ਵਾਘੇ ਵਾਲੇ ਮੁੰਡਿਆਂ ਨੇ ਬੁਲਾਏ, ਉਸ ਤੋਂ ਬਾਅਦ ਪਹਿਲਾਂ ਜੋ ਲੜਾਈ ਹੋ ਗਈ ਹੋ ਚੁੱਕੀ ਸੀਗੀ। ਸੰਗਤਾਂ ਦੇ ਦੱਸਣ ਮੁਤਾਬਕ ਅਸੀਂ ਛੁੱਟ ਛੁਟਾ ਕਰਾਤਾ, ਪੱਗਾਂ ਲੱਥੀਆਂ ਇੱਕ ਦੂਜੇ ਦੀਆਂ। ਚਲੋ ਆਪਾਂ ਨੂੰ ਮੈਟਰ ਇਸ਼ੂ ਨਹੀਂ ਕਰਦਾ ਕਿਉਂਕਿ ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ। ਮੈਂ ਤਾਂ ਕਹਿੰਦਾ ਲੜਾਈ ਕਰਨੀ ਨਹੀਂ ਚਾਹੀਦੀ, ਮਾਪਿਆਂ ਨੂੰ ਚਾਹੀਦਾ ਬੈਠ ਕੇ ਸਮਝਾਉਣਾ ਚਾਹੀਦਾ। ਬੱਚਿਆਂ ਦੀ ਲੜਾਈ ਜਿਹੜੀ ਵੱਧ ਜਾਂਦੀ ਹੈ, ਮਾਪਿਆਂ ਤੱਕ ਪਹੁੰਚ ਜਾਂਦੀ। ਹੁਣ ਜਿਹੜੀ ਮੇਰੀ ਵੀਡੀਓ ਪਾਉਣ ਦਾ ਮਕਸਦ ਸੀਗਾ, ਮੈਂ ਇੱਕ ਧਿਰ ਦੀ ਵੀਡੀਓ ਪਾਈ, ਫਿਰ ਹੁਣ ਦੂਸਰੀ ਧਿਰ ਦਾ ਪਤਾ ਲੱਗਿਆ, ਹੁਣ ਦੂਸਰੀ ਧਿਰ ਦੀ ਵੀਡੀਓ ਪਾ ਰਿਹਾ। ਪਹਿਲੇ ਇੱਕ ਧਿਰ ਨੇ ਬੰਦੇ ਮੰਗਵਾਏ, ਫਿਰ ਦੂਸਰੀ ਧਿਰ ਨੇ 25-30 ਬੰਦੇ ਮੰਗਵਾ ਲਏ, ਲੜਾਈ ਝਗੜਾ ਹੋਇਆ। ਇਹਦੇ 'ਚ ਸੰਗਤ ਦਾ ਕੀ ਕਸੂਰ ਸੀ? ਮੈਂ ਸੰਗਤ ਦੇ ਵੱਲੋਂ ਹਾਜ਼ਰੀ ਲਵਾ ਰਿਹਾ, ਮੇਰਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਮਧਰਿਆਂ ਵਾਲੇ ਸਰਪੰਚ ਸਾਹਿਬ ਨਾਲ ਹੈ ਤੇ ਨਾ ਹੀ ਮੇਰਾ ਵਾਘੇ ਵਾਲੇ ਨੌਜਵਾਨ ਵੀਰਾਂ ਨਾਲ ਹੈ। ਕਿਤੇ ਨਾ ਕਿਤੇ ਇਸ ਗੱਲ ਦਾ ਦੁੱਖ ਲੱਗਦਾ, ਜਦੋਂ ਅਸੀਂ ਪੰਜ ਮੈਂਬਰੀ ਕਮੇਟੀ ਨੇ ਰਲ ਕੇ Darbar Sahib ਨੂੰ ਬੱਸ ਚਲਾਈ ਸੀ। ਮੇਰੇ ਏਰੀਏ ਦੇ ਵਿੱਚ ਤੁਸੀਂ ਸਿੱਖ ਪੰਥ ਦੇ ਆਗੂਆਂ ਨੂੰ ਮੈਂ ਕਹਿਣਾ ਚਾਹੁੰਦਾ, ਆਣ ਕੇ ਦੇਖੋ, ਖਾਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਕਿੰਨੇ ਲੋਕ ਜਿਹੜੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਕ੍ਰਿਸਚਨ ਬਣ ਚੁੱਕੇ ਨੇ। ਇਹੋ ਜਿਹੇ ਡੇਰਿਆਂ ਤੇ ਜਾਣ ਲੱਗ ਪਏ ਜਿੱਥੇ ਆਪਾਂ ਨੂੰ ਅਕਸਰ ਨੂੰ ਸੁਣਦਾ ਸਾਡੀਆਂ ਬੀਬੀਆਂ ਭੈਣਾਂ ਨਾਲ ਬਲਾਤਕਾਰ ਹੁੰਦੇ ਨੇ, ਆਪ ਸਭ ਨੂੰ ਪਤਾ ਹੈ। ਅਸੀਂ ਨੌਜਵਾਨ ਵੀਰਾਂ ਨੇ ਅੰਮ੍ਰਿਤ ਛਕਿਆ, ਇਹ ਇੱਕ ਕਮੇਟੀ ਬਣਾਈ, ਕਮੇਟੀ ਬਣਾ ਕੇ ਬੱਸ ਕਿਸੇ ਕਾਰਨ ਬੰਦ ਹੋ ਗਈ, ਦੁਬਾਰਾ ਸ਼ੁਰੂ ਕੀਤੀ ਗਈ। ਇਸ ਆਧਾਰ ਤੇ ਕੀਤੀ ਗਈ ਕਿ ਸਾਡੀਆਂ ਸੰਗਤਾਂ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਆਂ ਰਹਿਣ। ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਧਮਕੀਆਂ ਆ ਰਹੀਆਂ ਨੇ ਇੱਕ ਧਿਰ ਵੱਲੋਂ। ਉਹ ਮੈਂ ਸਾਰੇ ਪ੍ਰੂਫ ਦਿਆਂਗਾ। ਜਦੋਂ ਮੈਂ ਪਹਿਲੋਂ ਵੀਡੀਓ ਪਾਈ, ਮੈਂ ਤਾਂ ਇਹੀ ਚਾਹਣਾ ਕਿ ਦੋਵੇਂ ਧਿਰਾਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਆਣ ਕੇ ਐਤਵਾਰ ਨੂੰ ਜੇ ਬੱਸ ਜਾਏਗੀ, ਪਹਿਲੀ ਗੱਲ ਡਰਾਈਵਰ ਆਖੇ ਨਹੀਂ ਲੱਗ ਰਿਹਾ, ਜੇਕਰ ਬੱਸ ਜਾਏਗੀ ਤੇ ਮਾਫੀ ਮੰਗ ਲੈਣ ਹੱਥ ਜੋੜ ਕੇ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਤੋਂ ਮਾਫੀ ਮੰਗਦੇ ਹਾਂ, ਅਸੀਂ ਜਿਹੜੀ ਗਲਤੀ ਕੀਤੀ ਅਸੀਂ ਨਹੀਂ ਕਰਦੇ। ਮੈਂ ਨਹੀਂ ਆਂਦਾ ਸੰਗਤਾਂ ਤੋਂ ਮਾਫੀ ਮੰਗਣ, ਗੁਰੂ ਰਾਮਦਾਸ ਸਾਹਿਬ ਦਾ ਮਾਲਕ ਹੈ, ਗੁਰੂ ਰਾਮਦਾਸ ਤੋਂ ਮਾਫੀ ਮੰਗਣ। ਤੇ ਦੋਵਾਂ ਧਿਰਾਂ ਦਾ ਪਤਾ ਲੱਗ ਗਿਆ, ਦੋਵਾਂ ਧਿਰਾਂ ਨੂੰ ਇਕੱਠੇ ਕਰਕੇ ਜੋ ਵੀ ਸੰਗਤਾਂ ਫੈਸਲਾ ਲੈਣਗੀਆਂ ਅਸੀਂ ਲਵਾਂਗੇ। ਜੇਕਰ ਦੋ ਧਿਰਾਂ ਨਹੀਂ ਇਕੱਠੀਆਂ ਹੁੰਦੀਆਂ, ਮੈਂ ਸਿੱਖ ਪੰਥ ਦੇ ਆਗੂਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਜਥੇਦਾਰ ਨੇ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੇਰਾ ਮੋਬਾਈਲ ਨੰਬਰ 97810 34824, ਜਸਵੀਰ ਸਿੰਘ ਜੱਸਾ, ਮਾਛੀਵਾੜਾ, ਜ਼ਿਲ੍ਹਾ ਫਿਰੋਜ਼ਪੁਰ। ਉਹਨਾਂ ਵੀਰਾਂ ਦਾ ਵੀ, ਵਾਘੇ ਵਾਲੇ ਵੀਰ ਤੇ ਜਿਹੜੇ ਦੂਜੇ ਵੀਰ ਨੇ ਪਿੰਡ ਪੀਰੂ ਵਾਲੇ ਤੋਂ, ਉਹਨਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ। ਕਿਤੇ ਨਾ ਕਿਤੇ ਮੇਰੇ ਤੇ ਵੀ ਗੱਲ ਆਈ ਹੈ, ਪਹਿਲੀ ਧਿਰ ਦੇ ਵੀਰਾਂ ਵੱਲੋਂ ਇਲਜ਼ਾਮ ਲਾਏ ਗਏ ਨੇ। ਮੈਂ ਕਹਿੰਦਾ ਮੈਂ ਵੀ ਆਪਦਾ ਡੋਪ ਟੈਸਟ ਕਰਾਉਣ ਲਈ ਤਿਆਰ ਹਾਂ, ਜਿੱਥੇ ਮਰਜ਼ੀ ਗੁਰੂ ਘਰ ਨੂੰ ਸਮਰਪਿਤ ਹੋ ਕੇ। ਚਲੋ ਜੋ ਪਹਿਲੇ ਜਵਾਨੀ ਟਾਈਮ ਗਲਤੀਆਂ ਹਰੇਕ ਕੋਲ ਹੁੰਦੀਆਂ ਨੇ, ਮੈਂ ਵੀ ਕਹਿੰਦਾ ਮੇਰੇ ਕੋਲ ਵੀ ਹੋਈਆਂ ਨੇ। ਜਦੋਂ ਦਾ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ, ਸਭ ਕੁਝ ਤਿਆਗ ਦਿੱਤਾ ਹੈ।
ਤੇ ਇਸ ਲਈ ਮੈਂ ਹੁਣ ਵੀਡੀਓ ਨੂੰ ਸਮਾਪਤ ਕਰਨ ਚਾਹੁੰਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।